ਗੁਆਚਦੇ ਜਾ ਰਹੇ ਬਚਪਨ ਦੀ ਪੁਕਾਰ। ਦਾਦੀ ਜੀ ਦੇ ਪਰਲੋਕ ਸਿਧਾਰਨ ਕਰਕੇ ਉਹਨਾਂ ਦੀਆਂ ਅੰਤਿਮ ਰਸਮਾਂ ਅਦਾ ਕਰਨ ਤੋਂ ਬਾਅਦ ਮੈਂ ਕਈ ਸਾਲਾਂ ਬਾਅਦ ਆਪਣੀ ਪੰਜ ਭੂਆ ਅਤੇ ਚਾਚੇ ਚਾਚੀਆਂ ਦੇ ਧੀਆਂ ਪੁੱਤਰਾਂ ਅਤੇ ਪੋਤੇ ਪੋਤਰੀਆਂ ਦੇ ਵਿਚਕਾਰ ਰਾਤ ਗੁਜ਼ਾਰੀ। ਰਵਾਇਤ ਮੁਤਾਬਕ ਸਾਡਾ ਸਭ ਦਾ ਵਿਛਾਉਣਾ ਧਰਤੀ 'ਤੇ ਦਰੀਆਂ ਵਿਛਾ ਕੇ ਕੀਤਾ ਗਿਆ ਸੀ। ਰਾਤ ਨੂੰ ਸਾਰੇ ਹੀ ਆਪੋ ਆਪਣੀਆਂ ਰਜਾਈਆਂ ਲੈ ਕੇ ਨੇੜੇ ਨੇੜੇ ਹੋ ਕੇ ਬੈਠ ਗਏ। ਵੱਡਿਆਂ ਨਾਲ ਰਜਾਈਆਂ 'ਚ ਬੱਚੇ ਆ ਵੜੇ ਸਨ। ਰੋਟੀ ਟੁੱਕ ਦਾ ਕੰਮ ਨਿਬੇੜ ਕੇ ਜਦੋਂ ਪਰਿਵਾਰ ਦੇ ਸਾਰੇ ਮੈਂਬਰ ਹਾਜ਼ਰ ਹੋ ਗਏ ਤਾਂ ਦਾਦੀ ਦੀਆਂ ਗੱਲਾਂ ਤੁਰ ਪਈਆਂ। ਕਈ ਮੈਂਬਰ ਦਾਦੀ ਦੇ ਸੰਦੂਖ ਦੀਆਂ ਅਤੇ ਕੋਈ ਦਾਦੀ ਦੀਆਂ ਦੇਸੀ ਕਲਾਵਾਂ ਦੀ ਗੱਲ ਕਰ ਰਿਹਾ ਸੀ। ਕਿਸੇ ਨੂੰ ਦਾਦੀ ਦੀ ਹਰ ਰੋਜ਼ ਪਰਿਵਾਰ ਲਈ ਦੁੱਧ ਰਿੜਕ ਕੇ ਲੱਸੀ ਅਤੇ ਘਿਓ ਦੀ ਸੇਵਾ ਯਾਦ ਆ ਰਹੀ ਸੀ। ਕੋਈ ਦਾਦੀ ਵੱਲੋਂ ਚੁੱਲ੍ਹੇ 'ਤੇ ਪਕਾ ਕੇ ਖੁਆਈਆਂ ਗਈਆਂ ਪਾਣੀ ਹੱਥੀਆਂ ਰੋਟੀਆਂ ਦੀ ਗੱਲ ਕਰਦਾ ਸੀ। ਮੇਰੀਆਂ ਚਾਚੀਆਂ ਉਸ ਵੱਲੋਂ ਛੋਟੀਆਂ ਵੱਡੀਆਂ ਗਲਤੀਆਂ ਲਈ ਦਿੱਤੀਆਂ ਗਈਆਂ ਝਿੜਕਾਂ ਅਤੇ ਮਿੱਠੀਆਂ ਗਾਲ੍ਹਾਂ ਦੀਆਂ ਗੱਲਾਂ ਕਰ ਰਹੀਆਂ ਸਨ। ਚਾਚੇ ਨੇ ਦੱਸਿਆ ਕਿ ਦਾਦੀ ਕਿਵੇਂ ਸਾਰੇ ਪਿੰਡ ਦੇ ਜੰਮਣੇ ਮਰਨਿਆਂ 'ਚ ਦੁੱਖ ਸੁੱਖ ਵੰਡਾਉਂਦੀ ਹੁੰਦੀ ਸੀ। ਮੈਂ ਦਾਦੀ ਵੱਲੋਂ ਰਾਤ ਨੂੰ ਸੌਣ ਵੇਲੇ ਸੁਣਾਈਆਂ ਜਾਂਦੀਆਂ ਕਹਾਣੀਆਂ ਦੀ ਗੱਲ ਛੇੜ ਲਈ। ਜਦੋਂ ਮੈਂ ਦਾਦੀ ਵੱਲੋਂ ਸੁਣਾਈ ਜਾਂਦੀ ਰੂਪ ਬਸੰਤ ਅਤੇ ਧਰੂ ਭਗਤ ਦੀ ਕਹਾਣੀ ਦੀਆਂ ਗੱਲਾਂ ਕੀਤੀਆਂ ਤਾਂ ਮੇਰੇ ਭਤੀਜੇ ਭਤੀਜੀਆਂ ਅਤੇ ਮੇਰੇ ਬੱਚੇ ਮੇਰੀ ਰਜਾਈ ਵੱਲ ਇਵੇਂ ਖਿੱਚੇ ਗਏ ਜਿਵੇਂ ਲੋਹੇ ਦੀ ਚੀਜ਼ ਚੁੰਬਕ ਵੱਲ ਖਿੱਚੀ ਜਾਂਦੀ ਹੈ। ਦੂਜਿਆਂ ਦੀਆਂ ਗੱਲਾਂ ਕਾਰਨ ਮੈਂ ਥੋੜ੍ਹਾ ਜਿਹਾ ਚੁੱਪ ਕਰ ਗਿਆ ਤਾਂ ਚਾਚੇ ਦੇ ਪੋਤਰੇ ਨੇ ਕਿਹਾ, "ਤਾਇਆ, ਅੱਗੋਂ ਕੀ ਹੋਇਆ?" ਮੈਂ ਦੋ ਕੁ ਗੱਲਾਂ ਦੱਸ ਕੇ ਫਿਰ ਚੁੱਪ ਕਰ ਗਿਆ, ਪਰ ਮੇਰੀ ਰਜਾਈ 'ਚ ਆਣ ਵੜੇ ਬੱਚਿਆਂ ਨੇ ਫਿਰ ਮੇਰਾ ਧਿਆਨ ਆਪਣੇ ਵੱਲ ਖਿੱਚਦਿਆਂ ਕਿਹਾ, "ਤਾਇਆ, ਧਰੂ ਭਗਤ ਨਾਲ ਅੱਗੋਂ ਕੀ ਹੋਇਆ?" ਬੱਚਿਆਂ ਦੀ ਜਿੱਦ ਕਾਰਨ ਸਾਰਿਆਂ ਨੇ ਆਪਣੀ ਚਰਚਾ ਸਮੇਟ ਦਿੱਤੀ ਅਤੇ ਮੈਨੂੰ ਕਿਹਾ ਕਿ ਤੂੰ ਹੀ ਇਹਨਾਂ ਨੂੰ ਧਰੂ ਭਗਤ ਵਾਲੀ ਕਹਾਣੀ ਸੁਣਾ। ਮੈਂ ਧਰੂ ਭਗਤ ਦੀ ਕਹਾਣੀ ਨਿਬੇੜੀ ਤਾਂ ਉਹਨਾਂ ਰੂਪ ਬਸੰਤ ਵਾਲੀ ਕਹਾਣੀ ਲਈ ਜਿੱਦ ਕੀਤੀ। ਨਾ ਨਾ ਕਰਦਿਆਂ ਵੀ ਬੱਚਿਆਂ ਨੇ ਮੇਰੇ ਤੋਂ ਚਾਰ ਪੰਜ ਕਹਾਣੀਆਂ ਸੁਣ ਲਈਆਂ। ਕਹਾਣੀਆਂ ਦੌਰਾਨ ਹੀ ਕਈ ਸੌਂ ਗਏ ਅਤੇ ਕਈ ਊਂਘਣ ਲੱਗ ਪਏ। ਰਾਤ ਦੇ 10 ਕੁ ਵਜੇ ਸਾਰੇ ਸੌਂ ਗਏ। ਦੂਜੇ ਦਿਨ ਸਵੇਰੇ 6 ਕੁ ਵਜੇ ਜਾਗ ਆਈ ਤਾਂ ਮੇਰੀਆਂ ਬਾਤਾਂ ਦੇ ਅੱਧੇ ਸਰੋਤੇ ਜਾਗ ਚੁੱਕੇ ਸਨ। ਚਾਹ ਪਾਣੀ ਪੀ ਕੇ ਜਦੋਂ ਮੈਂ ਮੁੜ ਰਜਾਈ 'ਚ ਆਇਆ ਤਾਂ ਬੱਚੇ ਮੇਰੇ ਕੋਲ ਆ ਕੇ ਕਹਾਣੀਆਂ ਸੁਣਾਉਣ ਲਈ ਆਖਣ ਲੱਗੇ। ਮੈਂ ਉਹਨਾਂ ਨੂੰ ਟਾਲਣ ਲਈ ਬਹਾਨਾ ਲਾਉਂਦਿਆਂ ਕਿਹਾ, "ਬੇਟਾ, ਜੇ ਕੋਈ ਬੱਚਾ ਸਵੇਰ ਵੇਲੇ ਕਹਾਣੀ ਸੁਣੇ ਤਾਂ ਉਸਦਾ ਮਾਮਾ ਰਾਹ ਭੁੱਲ ਜਾਂਦਾ ਹੈ।" ਇਹ ਸੁਣ ਕੇ ਇੱਕ ਨੇ ਕਿਹਾ, "ਚੰਗਾ ਤਾਇਆ ਜੀ, ਰਾਤ ਵੇਲੇ ਤਾਂ ਸੁਣਾਓਗੇ ਨਾ?" ਮੈਂ ਕਿਹਾ, "ਬੇਟਾ, ਅੱਜ ਤਾਂ ਮੈਂ ਸ਼ਹਿਰ ਚਲੇ ਜਾਣਾ।"
ਜਦੋਂ ਫਿਰ ਆਇਆ ਤਾਂ ਜ਼ਰੂਰ ਸੁਣਾਵਾਂਗਾ। ਤਿਆਰ ਹੋ ਕੇ ਜਦੋਂ ਮੈਂ ਘਰੋਂ ਚੱਲਣ ਲੱਗਿਆ ਤਾਂ ਚਾਚੇ ਦੇ ਨਿੱਕੇ ਪੋਤਰੇ ਨੇ ਮੇਰੀ ਉਂਗਲ ਫੜ ਲਈ। ਮੈਂ ਪੁੱਛਿਆ, "ਕੀ ਗੱਲ ਹੈ ਬੇਟਾ, ਸਾਡੇ ਨਾਲ ਸ਼ਹਿਰ ਜਾਣ ਨੂੰ ਜੀਅ ਕਰਦਾ?" ਤਾਂ ਉਹ ਕਹਿੰਦਾ, "ਤਾਇਆ, ਤੁਸੀਂ ਮੁੜ ਕੇ ਕਦੋਂ ਆਓਗੇ? ਬਾਕੀ ਕਹਾਣੀਆਂ ਕਦੋਂ ਸੁਣਾਓਗੇ?" ਮੈਂ ਉਸ ਵੱਲ ਦੇਖਿਆ ਤਾਂ ਉਹ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਮੈਨੂੰ ਪਿਛਾਂਹ ਖਿੱਚ ਰਿਹਾ ਸੀ। ਬਾਲ ਮੋਹ ਦੀਆਂ ਤੰਦਾਂ ਨੇ ਮੈਨੂੰ ਮੁੜ ਬਿਠਾ ਲਿਆ। ਮੈਂ ਉਸ ਨਾਲ ਜਲਦੀ ਆਉਣ ਅਤੇ ਬਾਕੀ ਕਹਾਣੀਆਂ ਸੁਣਾਉਣ ਦਾ ਵਾਅਦਾ ਕਰਕੇ ਕਾਰ ਤੋਰ ਲਈ। ਸਾਰੇ ਸਫ਼ਰ ਦੌਰਾਨ ਮੈਂ ਬੱਚਿਆਂ ਬਾਰੇ ਹੀ ਸੋਚਦਾ ਰਿਹਾ ਕਿ ਕਿਵੇਂ ਰਾਤੋਂ ਰਾਤ ਹੀ ਉਹ ਮੇਰੇ ਮਿੱਤਰ ਬਣ ਗਏ। ਮੈਨੂੰ ਜਾਪਿਆ ਜਿਵੇਂ ਅੱਜ ਦਾ ਬਚਪਨ ਦਾਦੇ ਦਾਦੀਆਂ ਦੀਆਂ ਕਹਾਣੀਆਂ ਅਤੇ ਉਹਨਾਂ ਦੇ ਮੋਹ ਅਤੇ ਨਿੱਘ ਨੂੰ ਤਰਸ ਰਿਹਾ ਹੋਵੇ। ਮੈਨੂੰ ਇੰਝ ਮਹਿਸੂਸ ਹੋ ਰਿਹਾ ਸੀ ਕਿ ਪੈਸੇ ਦੀ ਦੌੜ 'ਚ ਪਏ ਅੱਜ ਦੇ ਮਾਪੇ ਆਪਣੇ ਬੱਚਿਆਂ ਤੋਂ ਬਚਪਨ ਖੋਹ ਰਹੇ ਨੇ। ਮਾਇਆ ਦੇ ਮੋਹ 'ਚ ਫਸਣ ਕਰਕੇ ਸਾਨੂੰ ਰਾਜੇ ਰਾਣੀਆਂ ਅਤੇ ਕਾਂ ਚਿੜੀਆਂ ਵਾਲੀਆਂ ਕਹਾਣੀਆਂ ਭੁੱਲ ਗਈਆਂ ਨੇ। ਬਚਪਨ ਲੋਰੀਆਂ ਅਤੇ ਗੋਦੀਆਂ ਭਾਲਦਾ ਹੈ, ਸਾਡੇ ਕੋਲ ਸਮਾਂ ਹੀ ਨਹੀਂ। ਹਰਦੀਪ ਸਿੰਘ ਜਟਾਣਾ ਵੱਲੋਂ ਲਿਖੀ ਇਹ ਕਹਾਣੀ ਗੁਆਚਦੇ ਜਾ ਰਹੇ ਬਚਪਨ ਦੀ ਪੁਕਾਰ ਇੱਥੇ ਹੀ ਸਮਾਪਤ ਹੁੰਦੀ ਹੈ।